ਨਾਨਕ ਦੇਵ ਜੀ ਅਤੇ ਸੱਚਖੰਡ ਵਾਪਸੀ। ਹੁਣ ਗੁਰੂ ਨਾਨਕ ਦੇਵ ਜੀ ਨੇ ਸਾਰੇ ਸਿੱਖਾਂ ਤੇ ਪਰਿਵਾਰ ਨੂੰ ਇਕੱਠਾ ਕੀਤਾ ਤੇ ਫੁਰਮਾਇਆ ਕਿ ਸਾਡਾ ਅੰਤਮ ਸਮਾਂ ਆ ਗਿਆ ਹੈ। ਅੱਜ ਤੋਂ ਤੁਸੀਂ ਗੁਰੂ ਅੰਗਦ ਦੇਵ ਜੀ ਨੂੰ ਸਾਡਾ ਰੂਪ ਜਾਣ ਕੇ ਸਤਿਕਾਰ ਦੇਣਾ। ਤਦ ਗੁਰੂ ਜੀ ਸ਼ਬਦ ਦਾ ਉਚਾਰਨ ਕਰਨ ਲੱਗੇ। ਸ਼ਬਦ ਪੜ੍ਹਦੇ-ਪੜ੍ਹਦੇ ਉਹ ਸਮਾਧੀ ਵਿੱਚ ਟਿਕ ਗਏ ਤੇ ਆਪਣੀ ਜੋਤ ਨਿਰੰਕਾਰ ਦੀ ਜੋਤ ਵਿੱਚ ਰਲਾ ਦਿੱਤੀ। ਹੁਣ ਗੁਰੂ ਜੀ ਦੇ ਹਿੰਦੂ ਤੇ ਮੁਸਲਮਾਨ ਸੇਵਕਾਂ ਵਿੱਚ ਵਿਵਾਦ ਹੋ ਗਿਆ। ਹਿੰਦੂ ਕਹਿੰਦੇ ਕਿ ਅਸੀਂ ਗੁਰੂ ਜੀ ਦੀ ਦੇਹ ਦਾ ਹਿੰਦੂ ਰੀਤੀ-ਰਿਵਾਜਾਂ ਨਾਲ ਸੰਸਕਾਰ ਕਰਨਾ ਹੈ। ਮੁਸਲਮਾਨ ਕਹਿੰਦੇ ਅਸੀਂ ਨਾਨਕ ਪੀਰ ਦੇ ਜਿਸਮ ਨੂੰ ਮਿੱਟੀ ਵਿੱਚ ਦਫ਼ਨਾਉਣਾ ਹੈ। ਝਗੜਾ ਵਧਣ ਲੱਗਾ। ਅੰਤ ਦੋਹਾਂ ਧਿਰਾਂ ਦੇ ਸਿਆਣਿਆਂ ਨੇ ਫੈਸਲਾ ਕੀਤਾ ਕਿ ਦੋਵੇਂ ਧਿਰਾਂ ਆਪਣੇ-ਆਪਣੇ ਫੁੱਲ ਗੁਰੂ ਜੀ ਦੀ ਦੇਹ ਉੱਪਰ ਰਾਤ ਭਰ ਰੱਖਣ। ਸਵੇਰ ਤੱਕ ਜਿਹੜੀ ਧਿਰ ਦੇ ਫੁੱਲ ਘੱਟ ਕੁਮਲਾਏ ਹੋਣਗੇ, ਉਹੀ ਉਹਨਾਂ ਦੀ ਦੇਹ ਦੀ ਸੰਭਾਲ ਕਰੇ। ਪਰ ਸਵੇਰੇ ਦੇਖਿਆ ਗਿਆ ਤਾਂ ਦੋਹਾਂ ਧਿਰਾਂ ਦੇ ਫੁੱਲ ਉਸੇ ਤਰ੍ਹਾਂ ਤਾਜ਼ੇ ਖਿੜੇ ਪਏ ਗਏ। ਅੰਤ ਜਦੋਂ ਚੱਦਰ ਚੁੱਕ ਕੇ ਵੇਖਿਆ ਤਾਂ ਦੱਸਿਆ ਜਾਂਦਾ ਹੈ ਕਿ ਗੁਰੂ ਜੀ ਦੀ ਦੇਹ ਅਲੋਪ ਹੋ ਗਈ ਸੀ। ਹਿੰਦੂਆਂ ਤੇ ਮੁਸਲਮਾਨਾਂ ਨੇ ਗੁਰੂ ਜੀ ਦੀ ਚਾਦਰ ਅੱਧੀ-ਅੱਧੀ ਵੰਡ ਲਈ। ਹਿੰਦੂਆਂ ਨੇ ਉਸ ਨੂੰ ਆਪਣੀ ਰੀਤ ਅਨੁਸਾਰ ਅਗਨੀ ਭੇਟਾ ਕਰ ਦਿੱਤਾ ਤੇ ਮੁਸਲਮਾਨਾਂ ਨੇ ਉਸ ਨੂੰ ਕਬਰ ਪੁੱਟ ਕੇ ਦਬਾ ਦਿੱਤਾ। ਗੁਰੂ ਜੀ ਸੱਚਖੰਡ ਵਾਪਸੀ ਬਾਈ ਸਤੰਬਰ ਪੰਦਰਾਂ ਸੌ ਉਣਹੱਤਰ ਈਸਵੀ ਨੂੰ। ਪੰਦਰਾਂ ਸੌ ਉਣਤਾਲੀ ਈਸਵੀ ਨੂੰ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲ ਚੁੱਕ ਮਾਫ਼ ਕਰਨਾ।